ਮਾਨਸ ਲਿਖਿਆ ਵਾਕ ਤੁਹਾਡਾ, ਉਹ ਕਥਨ ਤੇ ਗਿਆ ਸਵਾ ਲਿਖਿਆ ਵਾਕ ਤੁਹਾਡਾ, ਉਹ ਕਥਨ ਤੇ ਗਿਆ ਸੁਆਮੀ, ਬੱਝ ਭਰੋਸਾ ਸਾਡਾ ਕਰਕੇ।
ਆਉਂਦਾ ਜਾਂਦਾ ਬਾਣੀ ਪੜ੍ਹਦਾ ਕਰਨਾ ਸਫਲ ਸਵੇਰਾ। ਸੇਵਾ ਪਾਣੀ ਦੀ ਮਲਮ ਵੀ ਜ਼ਖਮਾਂ ਤੇ ਲਾਤੀ, ਕਰ ਸੇਵਾ ਮਲਮ ਵੀ ਜ਼ਖਮਾਂ ਤੇ ਲਾਤੀ।
ਬਹਾਦਰ ਤੇ ਗੈਬੀ ਗੋਲਾ ਬਣ ਬਣ ਦਾ, ਪਰ ਡਿੱਗੇ ਧਰਤੀ ਤੇ, ਪਰ ਡਿੱਗੇ ਧਰਤੀ ਤੇ, ਚਿੱਤ ਨਾ ਵਾਰ ਕਰਨ ਨੂੰ ਕਰਦਾ।
ਆਚਰਨ ਸਿੱਖੀ ਦੇ ਦੀ ਗਾਥਾ ਦੁਨੀਆ ਨੂੰ ਸਮਝਾਤੀ, ਕਰ ਸੇਵਾ ਪਾਣੀ ਦੀ ਮਲਮ ਵੀ ਜ਼ਖਮਾਂ ਤੇ ਲਾਤੀ, ਕਰ ਸੇਵਾ ਪਾਣੀ ਦੀ ਮਲਮ ਵੀ ਜ਼ਖਮਾਂ ਤੇ ਲਾਤੀ।
ਨਾਲ ਨਾਲ ਮਹਾਰਾਜ ਭਾਈ ਕਨ੍ਹਈਆ ਜੀ ਨੂੰ ਵਰ ਵੀ ਦੇ ਰਹੇ ਆ। ਕੀ ਵਰ ਕਹਿਣ ਲੱਗੇ? ਭਾਈ ਕਨ੍ਹਈਆ ਜੀ, ਜਾ ਤੇਰੀ ਸੇਵਾ ਸਫਲ ਹੈ, ਤੇਰੀ ਸੇਵਾ ਸਫਲ ਹੈ, ਤੇਰੇ ਨਾਂ ਤੇ ਲੰਗਰ ਚੱਲਣਗੇ, ਤੇਰੇ ਨਾਂ ਤੇ ਸਰਾਵਾਂ ਬਣਨਗੀਆਂ, ਤੇਰੇ ਨਾਂ ਤੇ ਸਭਾਵਾਂ ਬਣਨਗੀਆਂ। ਰੈੱਡ ਕਰਾਸ ਦੇ ਬਾਨੀ ਭਾਈ ਕਨ੍ਹਈਏ ਨੂੰ ਮਹਾਰਾਜ ਕੀ ਕਹਿ ਰਹੇ ਆ? ਤੇ ਜਿਹੜਾ ਗੁਰੂ ਜੀ ਨੇ ਪਾਤਸ਼ਾਹ ਨੇ ਬਚਨ ਕੀਤੇ, ਦੇਖੋ ਬਠਿੰਡੇ ਝੀਲਾਂ ਕੋਲੇ ਜਾਓ, ਅੱਜ ਭਾਈ ਕਨ੍ਹਈਆ ਜੀ ਉੱਥੇ ਚੌਕ ਵਿੱਚ ਪਾਣੀ ਪਿਆਉਂਦੇ ਨਜ਼ਰ ਪੈਂਦੇ ਆ। ਜੇ ਫਰੀਦਕੋਟ ਜਾਈਏ, ਘੰਟਾ ਘਰ ਬਣਿਆ ਚੌਕ, ਉੱਥੇ ਵੀ ਭਾਈ ਕਨ੍ਹਈਆ ਨਜ਼ਰ ਪੈਂਦੇ ਆ। ਆਓ ਸੁਣੋ ਰਹਿੰਦੀ ਪੰਕਤੀ।
ਇੱਕ ਦਿਨ ਤੇਰੇ ਤੇ, ਇੱਕ ਦਿਨ ਨਾ ਤੇਰੇ ਤੇ ਚੱਲਣ ਲੰਗਰ ਬੰਨ ਸਰਾਵਾਂ, ਹਨ ਬਾਨੇ ਥਾਂ ਥਾਂ ਤੇ, ਹਨ ਬਾਨੇ ਥਾਂ ਥਾਂ ਤੇ ਗੁਰਦੁਆਰੇ ਅਤੇ ਸਭਾਵਾਂ।
ਗੁਰੂ ਨਾਨਕ ਦੇ ਘਰ ਦੀ, ਗੁਰੂ ਨਾਨਕ ਦੇ ਘਰ ਦੀ ਪਾਰਸ ਲੋਕਾਂ ਸਿੱਧੀ ਵਾਹਤੀ, ਪਾਰਸ ਲੋਕਾਂ ਸਿੱਧੀ ਵਾਹਤੀ।
ਕਰ ਸੇਵਾ ਪਾਣੀ ਦੀ ਮਲਮ ਵੀ ਜ਼ਖਮਾਂ ਤੇ ਲਾਤੀ, ਕਰ ਸੇਵਾ ਪਾਣੀ ਦੀ ਮਲਮ ਵੀ ਜ਼ਖਮਾਂ ਤੇ ਲਾਤੀ।
ਇਉਂ ਪਾਤਸ਼ਾਹ ਨੇ ਇੱਕ ਸਿੱਖ ਦਾ ਜਨਮ ਮਰਨ ਕੱਟ ਦਿੱਤਾ। ਆਓ ਰਹਿੰਦੇ ਪੰਜ ਮਿੰਟਾਂ ਵਿੱਚ ਆਪਾਂ ਆਖਰੀ ਕਵਿਤਾ ਪੜ੍ਹੀਏ। ਉਸ ਮਹਾਨ ਗੁਰੂ ਦੇ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਾਂ ਨੂੰ ਸਰਦਾਰੀਆਂ ਬਖਸ਼ੀਆਂ, ਜਿਹੜੇ ਗੁਰੂ ਨੇ ਮਾਲਵੇ ਦੀ ਧਰਤੀ ਨੂੰ ਮਾਲੋ ਮਾਲ ਕੀਤਾ, ਜਿਹੜੇ ਗੁਰੂ ਨੇ ਸਾਡੀ ਖਾਤਰ ਚਾਰ ਪੁੱਤ ਵਾਰੇ, ਮਾਤਾ ਪਿਤਾ ਵਾਰੇ, ਮਾਮੇ ਤੇ ਭੂਆ ਦੇ ਪੁੱਤ ਵਾਰੇ, ਉਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਥ ਦੀਆਂ ਗੁੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਇਹ ਪੰਥ ਨੂੰ ਖਤਮ ਕਰਨ ਵਾਸਤੇ ਸਮੇਂ ਸਮੇਂ ਦੀਆਂ ਸਰਕਾਰਾਂ ਵੀ ਆਈਆਂ, ਬੇਸ਼ੱਕ ਮੁਗਲ ਆਏ, ਬੇਸ਼ੱਕ ਅੰਗਰੇਜ਼ ਆਏ, ਸਰਕਾਰ ਕੋਈ ਵੀ ਆਈ, ਸਿੱਖੀ ਨਹੀਂ ਖਤਮ ਹੋ ਸਕਦੀ। ਇਹ ਤਾਂ ਉਦੋਂ ਖਤਮ ਨਹੀਂ ਹੋਏ ਜਿਵੇਂ ਪੰਜਾਬੀ ਦੀ ਕਹਾਵਤ ਬਣ ਗਈ ਸੀ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੜਦਾ ਅਸੀਂ ਦੂਣ ਸਵਾਏ ਹੋਏ। ਕਲਗੀਧਰ ਦੇ ਪੰਥ ਦੀਆਂ ਗੁੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਨਿਸ਼ਾਨ ਝੂਲਦੇ ਰਹਿਣਗੇ, ਦੀਵਾਨ ਸਜਦੇ ਰਹਿਣਗੇ ਤੇ ਢਾਡੀ ਸਿੰਘ ਗਾਉਂਦੇ ਰਹਿਣਗੇ। ਇਤਿਹਾਸ ਦੇ ਸਤਿਕਾਰ ਵਿੱਚ ਸੁਖਪਾਲ ਸਿੰਘ ਜੀ ਸਪੈਸ਼ਲ ਉਹਨਾਂ ਵੱਲੋਂ ਮਾਣ, ਗੁਰੂ ਕੀ ਸੰਗਤ ਵੱਲੋਂ ਰੁਪਏ ਭੇਜੇ, ਧੰਨਵਾਦ। ਆਖਰੀ ਕਵਿਤਾ ਨੂੰ ਮੱਲਣਵਾ ਢਾਡੀ ਜਥਾ ਹਰਪਾਲ ਤੇ ਮੱਖਣ ਦੀ ਜੋੜੀ ਇਉਂ ਬੇਨਤੀ ਕਰਨ ਲੱਗਿਆ ਜੀ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਸਦਾ ਨਿਸ਼ਾਨ ਝੂਲਦੇ ਰਹਿਣ ਵਿੱਚ ਗੁਰ ਧਾਮਾਂ ਦੇ, ਸੱਜਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ।
ਉਹ ਸ਼ਰਧਾ ਸਹਿਤ ਦੀਵਾਨ ਚ ਸੰਗਤਾਂ ਬਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਸਦਾ ਨਿਸ਼ਾਨ ਝੂਲਦੇ ਰਹਿਣ ਵਿੱਚ ਗੁਰ ਧਾਮਾਂ ਦੇ, ਸੱਜਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ।
ਸ਼ਰਧਾ ਸਹਿਤ ਦੀਵਾਨ ਚ ਸੰਗਤਾਂ ਬਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਚਰਨ ਪਵਿੱਤਰ ਪਏ ਤੁਹਾਡੇ ਥਾਂ ਵਿੱਚ ਜਿਹੜੇ ਦੇ, ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਨੇ।
ਸਾਨੂੰ ਗੁਰੂ ਨਵਾਜਿਆ ਸੰਗਤਾਂ ਕਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਤੇਗਾਂ ਲਿਸ਼ਕਣ ਧੌਂਸੇ ਗੂੰਜਣ ਖੜਕਣ ਖੰਡੇ ਜੀ, ਪਰਲੋ ਤੀਕ ਅਟਲ ਆਪ ਦੇ ਬੂੰਗੇ ਝੰਡੇ ਜੀ।
ਜ਼ੁਲਮ ਦੀਆਂ ਦੀਵਾਰਾਂ ਉਸਰ ਢਹਿੰਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਉਹ ਮੂਰਖ ਜੋ ਦੋਹਰਾਊ ਲਹੂ ਚ ਲਿਬੜੇ ਪੰਨਿਆਂ ਨੂੰ, ਕੰਧਾਂ ਦੇ ਵਿੱਚ ਚਿਣਕੇ ਬੱਚੇ ਨੰਨਿਆਂ ਨੰਨਿਆਂ ਨੂੰ।
ਕਰ ਬੰਦਿਆਂ ਦੀਆਂ ਫੌਜਾਂ ਬਦਲੇ ਲੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ,
ਜਾਂਚ ਨ ਭੁੱਲਣੀ ਪਿੰਜਰੀ ਪੈ ਕੇ ਦੇਹੀ ਜਾਲਣ ਦੀ।
ਪੈਂਦੀਆਂ ਰਹਿਣਗੀਆਂ, ਉਹ ਪਾਰਸ ਬਹਿੰਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ।
ਇਤਿਹਾਸ ਦੇ ਸਤਿਕਾਰ ਵਿੱਚ ਗੁਰੂ ਕੀ ਸੰਗਤ ਨੇ ਰੁਪਏ ਭੇਜਿਆ, ਬਹੁਤ ਬਹੁਤ ਧੰਨਵਾਦ। ਧੰਨਵਾਦ ਕਰਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਹਦੀ ਕਿਰਪਾ ਦੁਆਰਾ ਆਪ ਜੀ ਦੀ ਸੇਵਾ ਕੀਤੀ ਹੈ। ਇੱਥੋਂ ਦੇ ਮੁੱਖ ਸੇਵਾਦਾਰ ਭਾਈ ਸਵਰਨ ਸਿੰਘ ਜੀ ਮਝੈਲ ਬਾਬਾ ਜੀਆਂ ਦਾ ਧੰਨਵਾਦ, ਗ੍ਰੰਥੀ ਸਿੰਘਾਂ ਦਾ ਧੰਨਵਾਦ, ਸਮੁੱਚੇ ਗੁਰਸੰਗਤ ਦਾ ਧੰਨਵਾਦ। ਬੁਲਾਓ ਫਤਿਹ। ਭਾਈ ਨਛੱਤਰ ਸਿੰਘ ਜੀ ਮਹਿਮੇ ਵਾਲੇ, ਸਾਡੇ ਹਰਮਨ ਪਿਆਰੇ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਕੇ ਆਏ ਆ, ਉਹ ਆਪ ਜੀ ਦੇ ਰੂਬਰੂ ਹੋ ਰਹੇ ਆ ਤੇ ਉਹ ਸਟੇਜ ਦੀ ਵੀ ਸੇਵਾ ਨਿਭਾ ਰਹੇ। ਭਾਈ ਨਛੱਤਰ ਸਿੰਘ ਜੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗੁਰਦੇਵ ਸਿੰਘ ਜੀ ਬਲਨ ਸਾਹਿਬ। ਪੁਰਾਣਾ ਢਾਡੀ ਜਥਾ ਹੈ, ਬੜਾ ਸਮਾਂ ਹੋ ਗਿਆ ਇਹਨਾਂ ਨੂੰ ਇੱਥੇ ਸੇਵਾ ਨਿਭਾਉਂਦਿਆਂ, ਤਕਰੀਬਨ ਹਰੇਕ ਪੂਰਨਮਾਸ਼ੀ ਦੇ ਦਿਹਾੜੇ ਤੇ ਹਾਜ਼ਰੀ ਲਵਾ ਕੇ ਗਏ ਹੈ।
ਸੋ ਉਹਨਾਂ ਨੇ ਭਾਈ ਕਨ੍ਹਈਆ ਜੀ ਦਾ ਇਤਿਹਾਸ ਤੁਹਾਡੀ ਸੇਵਾ ਦੇ ਵਿੱਚ ਰੱਖਿਆ ਹੈ, ਕਿਵੇਂ ਉਹਨਾਂ ਨੇ ਸਤਿਗੁਰਾਂ ਤੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੋਰ ਪੰਥ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਸਤਿਗੁਰੂ ਜੀ ਕਿਰਪਾ ਤੇ ਸ਼ਰਧਾ ਦੇ ਨਾਲ ਹਾਜ਼ਰੀਆਂ ਭਰਦੀਆਂ ਗੁਰੂ ਪਿਆਰਿਓ, ਬਖਸ਼ਿਸ਼ਾਂ ਲੈਂਦੀਆਂ ਨੇ ਸਤਿਗੁਰਾਂ ਤੋਂ। ਸੋ ਦੀਵਾਨਾਂ ਦੀਆਂ ਦਾ ਜਥਾ ਤੁਹਾਡੀ ਸੇਵਾ ਦੇ ਵਿੱਚ ਅਗਲੇ ਚਾਲੀ ਮਿੰਟ ਵਾਸਤੇ ਹਾਜ਼ਰੀ ਭਰ ਰਿਹਾ ਹੈ। ਸਾਰੀਆਂ ਸੰਗਤਾਂ ਭਾਈ ਇਸੇ ਤਰ੍ਹਾਂ ਹਾਜ਼ਰੀ ਭਰਨ ਦੀ ਕਿਰਪਾ ਕਰਨ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਓ ਅਗਲੇ ਸਮੇਂ ਵਾਸਤੇ ਦਾਸ ਦਾ ਜਥਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸੋਹਣੀ ਸੱਜਣਾ ਵਕਤ ਨਹੀਂ ਫੇਰ ਮਿਲਣਾ, ਸੋਹਣੀ ਸੱਜਣਾ ਵਕਤ ਨਹੀਂ ਫੇਰ, ਉਹਦੇ ਨਾਮ ਦੀ ਹੁਕਮ ਲਾ ਕੇ ਰਾਮ ਲੋਕ ਭਲਾ ਅੱਡ ਦਾ ਦੇ ਆ।
ਸਹੇਲਾ ਗੁਰੂ ਪਿਆਰ ਸ਼ਬਦ ਨੇ ਸਾਹਿਬ ਸ੍ਰੀ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਸਾਹਿਬ ਸ਼ਰਨ ਸ਼ੋ ਪ੍ਰਾਪਤ ਧਰਤੀ ਹੋ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਫਤਿਹ ਸਾਂਝ ਪਾਉਂਦੇ ਹੋਏ ਹਾਜ਼ਰੀ ਲਵਾਈਏ, ਸਾਡੀ ਤੇ ਤੁਹਾਡੀ ਹਾਜ਼ਰੀ ਲੱਗ ਜਾਵੇ। ਗੁਰੂ ਪਿਆਰਿਓ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਸੀਸ ਝੁਕਾਉਂਦੇ ਆ, ਗੱਜ ਕੇ ਬੁਲਾਇਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਬਖਸ਼ਿਸ਼ ਗੁਰਬਾਣੀ ਆਪਾਂ ਪੜ੍ਹਦੇ ਸੁਣਦੇ ਹਾਂ। ਸਿਮਰ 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 ਪ੍ਰਭ ਸੋਏ, ਨਾਨਕ ਵਿਘਨ ਨਾ ਲੱਗੈ ਕੋਏ। ਸੋ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ। ਅੱਜ ਵੀ ਇੱਥੇ ਸੰਗਤਾਂ ਅਰਦਾਸਾਂ ਕਰਾਉਣ ਵਾਸਤੇ ਦੂਰ ਦੂਰ ਤੋਂ ਆਉਂਦੀਆਂ ਨੇ। ਕੋਈ ਕਾਰਜਾਂ ਦੀ ਪ੍ਰਾਰੰਭਤਾ ਦੀ ਅਰਦਾਸ ਹੈ, ਕਿਸੇ ਨੂੰ ਪੁੱਤਰ ਦੀ ਦਾਤ ਬਖਸ਼, ਕਿਸੇ ਨੇ ਨੌਕਰੀ ਦੀ ਦਾਤ ਬਖਸ਼ੀ ਹੈ, ਹੋਰ ਦਾਤਾਂ ਅਰਦਾਸਾਂ ਜਿਹੜੀਆਂ ਪ੍ਰਵਾਨ ਹੋਈਆਂ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਦੀਆਂ ਸੰਗਤਾਂ ਫਿਰ ਇੱਥੇ ਅਰਦਾਸਾਂ ਬੇਨਤੀਆਂ ਕਰਵਾਉਂਦੇ ਨੇ। ਗੁਰੂ ਪਿਆਰਿਓ, ਸਤਿਗੁਰੂ ਜੀ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ ਤੇ ਇਸ ਦਾ ਬੁਰਾ ਕਿਉਂ ਹੋਏ। ਇਸ ਵਾਸਤੇ ਸਤਿਗੁਰੂ ਜੀ ਦੇ ਦਰ ਤੇ ਕੋਈ ਵੀ ਆਉਂਦਾ ਹੈ ਤੇ ਝੋਲੀਆਂ ਭਰ ਕੇ ਜਾਂਦੇ ਹੈ। ਤੇ ਇਸ ਵਾਸਤੇ ਗੁਰੂ ਪਿਆਰਿਓ, ਆਪਾਂ ਸੱਚੇ ਮਨ ਦੇ ਨਾਲ ਜਦੋਂ ਇੱਥੇ ਆਵਾਂਗੇ ਨਾ ਤੇ ਹਾਜ਼ਰੀ ਪ੍ਰਵਾਨ ਹੁੰਦੀ ਹੈ। ਮਨ ਜਿਹੜਾ ਚੰਚਲ ਹੈ ਇਹ ਦਸ ਦਿਸ਼ਾਵਾਂ ਦੇ ਵਿੱਚ ਭੱਜਦਾ, ਇੱਧਰ ਉੱਧਰ ਭਟਕਦਾ ਹੈ। ਇਸੇ ਨੂੰ ਹੀ ਕਾਬੂ ਕਰਨ ਵਾਸਤੇ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਬਖਸ਼ਿਸ਼ਾਂ ਕੀਤੀਆਂ।
ਗੁਰਬਾਣੀ ਦੀ ਦਾਤ ਬਖਸ਼ੀ ਹੈ ਕਿ ਮਨ ਨੂੰ ਕਿਵੇਂ ਕਾਬੂ ਕਰ ਸਕਦੇ ਹਾਂ। ਸਾਡੀ ਰਹਿਮਤ ਹੋਈ, ਉਹਨਾਂ ਨੂੰ ਕੋਈ ਮੇਰ ਤੇਰ ਨਹੀਂ ਸੀ, ਉਹਨਾਂ ਨੂੰ ਸਾਰੇ ਇੱਕੋ ਲੱਗਦੇ ਸੀ। ਜੰਗੇ ਮੈਦਾਨ ਮੈਦਾਨੇ ਜੰਗ ਦੇ ਵਿੱਚ ਸਾਰਿਆਂ ਨੂੰ ਉਹ ਪਾਣੀ ਪਿਆਉਂਦੇ ਸੀ। ਤੇ ਸਤਿਗੁਰਾਂ ਨੇ ਉਹਨਾਂ ਨੂੰ ਜਦੋਂ ਸੱਦਿਆ, ਉਹਨਾਂ ਦੀ ਸ਼ਿਕਾਇਤ ਹੋਈ, ਸਤਿਗੁਰਾਂ ਕਰਦਾ ਹੈ, ਸਿਮਰਨ ਕਰਦਾ ਹੈ, ਉਹਨਾਂ ਨੂੰ ਸਤਿਗੁਰੂ ਜੀ ਬਖਸ਼ਿਸ਼ਾਂ ਕਰਦੇ ਨੇ। ਚਾਰ ਪਦਾਰਥਾਂ ਦਾ ਜ਼ਿਕਰ ਹੈ ਗੁਰਬਾਣੀ ਦੇ ਵਿੱਚ, ਜ਼ਿਕਰ ਹੈ ਗੁਰਬਾਣੀ ਦੇ ਵਿੱਚ। ਉਹ ਕਹਿੰਦਾ ਵੀ ਮੇਰੇ ਮਨ ਦੇ ਵਿੱਚ ਜਿਹੜੀ ਮੈਂ ਸੋਚਦਾ ਉਹ ਪੂਰੀ ਹੋ ਜਾਵੇ। ਫਿਰ ਕਾਮਨਾਵਾਂ ਹੁੰਦੀਆਂ ਨੇ, ਫਿਰ ਉਹ ਮੁਕਤੀ ਵੀ ਚਾਹੁੰਦਾ ਵੀ ਮੈਨੂੰ ਮੁਕਤੀ ਵੀ ਹੋ ਜਾਵੇ। ਇਹ ਚਾਰ ਪਦਾਰਥ ਨੇ ਜੋ ਬੰਦਾ ਚਾਹੁੰਦਾ ਹੈ, ਪਰ ਮਿਲਦੇ ਕਿੱਥੋਂ ਹੈ? ਇਹ ਪਰਮਾਤਮਾ ਦੇ ਦਰ ਤੋਂ। ਅਕਾਲ ਪੁਰਖ ਚੰਗ ਕਰਾਂਗੇ, ਨੇਕ ਕੰਮ ਕਰਾਂਗੇ ਤੇ ਗੁਰੂ ਪਿਆਰੋ ਫਿਰ ਇਹ ਦਾਤਾਂ ਸਾਰੀਆਂ ਹੀ ਝੋਲੀ ਦੇ ਵਿੱਚ ਪੈ ਜਾਂਦੀਆਂ। ਆਪਣੇ ਕੋਲੇ ਇਤਿਹਾਸ ਗਵਾਹ ਹੈ। ਆਓ ਗੁਰੂ ਪਿਆਰਿਓ, ਕਵਿਤਾ ਤੁਹਾਡੀ ਸੇਵਾ ਦੇ ਵਿੱਚ ਗੁਰਬਾਣੀ ਦੇ ਪ੍ਰਥਾਏ ਰੱਖਣ ਲੱਗੇ ਹਾਂ। ਸ਼੍ਰੋਮਣੀ ਸ਼ਾਇਰ ਮਹਾਕਵੀ ਬਾਬੂ ਰਜਬ ਅਲੀ ਖਾਨ ਜੀ ਸਾਹੋਕੇ ਵਾਲੇ, ਉਹਨਾਂ ਦੀ ਕਲਮ ਦੇ ਵਾਰਸ ਕਵੀਸ਼ਰੀ ਕਲਾ ਰਤਨ ਸਾਡੇ ਮਾਨਯੋਗ ਉਸਤਾਦ ਸੂਬੇਦਾਰ ਹੰਸ ਸਿੰਘ ਜੀ ਬਰਾੜ ਮਾਣੀ ਖੇੜੇ ਵਾਲਿਆਂ ਦੀ ਕਲਮ ਨੇ ਜਿਸ ਤਰ੍ਹਾਂ ਲਿਖਿਆ, ਚਾਰ ਪਦਾਰਥ ਬਖਸ਼ੇ, ਸੇਵਾ ਦੇ ਵਿੱਚ ਜਥਾ ਇਉਂ ਬੇਨਤੀ ਕਰ ਰਿਹਾ ਹੈ ਜੀ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਹੋ ਸਿੱਖ ਧਰਮ ਦੇ ਬਾਨੀ ਸਤਿਗੁਰ ਨਾਨਕ ਦੇਵ ਹਰਾ, ਮੁੱਢ ਬਨ ਨਾਮ ਜਹਾਜ ਦਾ। ਧੁਰ ਕੀ ਬਾਣੀ ਉਚਰੀ ਮੂੰਹ ਚੋਂ ਮਿੱਠੀਆਂ ਬੋਲ ਸੁਰਾਂ, ਜਸ ਗਾਇਆ ਜਗ ਸਾਜ ਦਾ।
ਉਹ ਚਾਹੀਦਾ ਸ਼ੁਕਰਾਨਾ ਕਰਨਾ ਤਿਨ ਕਾ ਆਪਾਂ ਨੂੰ, ਕਰਕੇ ਕਿਆਸ ਕਹਾਣੀ ਦਾ। ਚਾਰ ਪਦਾਰਥ ਬਖਸ਼ੇ ਦੂਰ ਕਰੇ ਤਿੰਨ ਤਾਪਾਂ ਨੂੰ, ਸਿਮਰਨ ਧੁਰ ਕੀ ਬਾਣੀ ਦਾ।
ਉਹ ਸਿੱਖ ਧਰਮ ਦੇ ਬਾਨੀ ਸਤਿਗੁਰ
ਆਇਆ ਆਪਾਂ ਨੂੰ ਕਰਕੇ ਕਿਆਸ ਕਹਾਣੀ ਦਾ। ਚਾਰ ਪਦਾਰਥ ਬਖਸ਼ੇ ਦੂਰ ਕਰੇ ਤਿੰਨ ਤਾਪਾਂ ਨੂੰ, ਸਿਮਰਨ ਧੁਰ ਕੀ ਬਾਣੀ ਦਾ।
ਅੰਗਦ ਅਮਰਦਾਸ ਜੀ ਰਾਮਦਾਸ ਗੁਰ ਅਰਜਨ ਪੰਜਮ ਨੇ ਉਚਰੀ ਧੁਰ ਕੀ ਬਾਣੀ ਐ, ਲਿਖ ਕੇ ਸਾਂਭੀ ਸਾਰਿਆਂ ਸਿਰੇ ਚੜਾਤੀ ਸੰਜਮ ਨੇ, ਪਾ ਕੇ ਪਿਰ ਸਿਆਣੀ ਐ।
ਉਹ ਭਗਤ ਭਟਾਂ ਦੀ ਰਚਨਾ ਸੰਗਲਾ ਮੋਹਰ ਛਾਪਾਂ ਨੂੰ, ਤਾਣਿਆ ਪੇਟਾ ਤਾਣੀ ਦਾ। ਚਾਰ ਪਦਾਰਥ ਬਖਸ਼ੇ ਦੂਰ ਕਰੇ ਤਿੰਨ ਤਾਪਾਂ ਨੂੰ, ਸਿਮਰਨ ਧੁਰ ਕੀ ਬਾਣੀ ਦਾ।
ਉਹ ਫੇਰ ਬਣਾ ਲਈ ਵਿਉਂਤ ਨਵੀਂ ਗੱਲ ਸਿਆਣੀ ਸੋਥੀ ਦੀ, ਪੰਜਵੇਂ ਗੁਰੂ ਨਗੀਨੇ ਨੇ ਗ੍ਰੰਥ ਸਾਹਿਬ ਨਾ ਧਰਤਾ ਜਿਲਦ ਬਣਾ ਕੇ ਪੋਥੀ ਦੀ, ਲਾ ਕਈ ਸਾਲ ਮਹੀਨੇ ਨੇ।
ਪ੍ਰਕਾਸ਼ ਕਰਿਆ ਹਰ ਮੰਦਰ ਵਿੱਚ ਕਰ ਹਰ ਦਿਆਂ ਜਾਪਾਂ ਨੂੰ, ਸੀ ਕਮ ਸੋਚ ਸਿਆਣੀ ਦਾ। ਚਾਰ ਪਦਾਰਥ ਬਖਸ਼ੇ ਦੂਰ ਕਰੇ ਤਿੰਨ ਤਾਪਾਂ ਨੂੰ, ਸਿਮਰਨ ਧੁਰ ਕੀ ਬਾਣੀ ਦਾ।
ਨੌਵੇਂ ਗੁਰਾਂ ਦੀ ਬਾਣੀ ਦਰਜ ਕਰੀ ਦਸਮੇਸ਼ ਨੇ, ਪਿਓ ਦੇ ਸੁਰਗ ਸੁਧਾਰਿਆਂ ਤੋਂ ਗੁਰੂ ਦੀ ਪਦਵੀ ਬਖਸ਼ੀ ਦੇ ਕੇ ਹੁਕਮ ਵਿਸ਼ੇਸ਼ ਨੇ, ਪੁੱਛ ਲੋ ਗੁਰੂ ਸਵਾਰਿਆਂ ਤੋਂ।
ਉਹ ਅਮਰ ਅਟਲ ਗ੍ਰੰਥ ਗੁਰੂ ਸੰਗ ਰੱਖ ਮਲਾਪਾਂ ਨੂੰ, ਸੁਖ ਲਓ ਛਤਰੀ ਤਾਣੀ ਦਾ। ਚਾਰ ਪਦਾਰਥ
ਤਨ ਨਿਰਾਲੇ ਨੇ ਗੁਣੀਆਂ ਨੇ ਵਡਿਆਇਆ ਹੈ।
ਉਹ ਛੂਤ ਛਾਤ ਤੋਂ ਦੂਰ ਸੋਏ ਨਾ ਪੱਖ ਸੰਤਾਪਾਂ ਨੂੰ, ਪਰ ਦੂਰ ਕਰੇ
ਦੁਨਿਆਵੀ ਵਸਤਾਂ ਮੰਗ ਲੋ ਉਹ ਵੀ ਬੇਸ਼ੱਕ ਸਤਿਗੁਰ ਭਾਗ ਲਗਾਵਣਗੇ, ਬੰਜਰ ਭੋਏ ਵਿੱਚ
ਦਾਗ ਲਹੇ ਕੁਲ ਕਾਣੀ ਦਾ। ਚਾਰ ਪਦਾਰਥ ਬਖਸ਼ੇ ਦੂਤਾ ਨੂੰ, ਮਰਨ ਤੁਰ ਕੀ ਬਾਣੀ ਦਾ।
ਉਹ ਪਰਮ ਪੁਰਖ ਦੀ ਭੇਜੀ ਏ ਸੱਚਖੰਡ ਤੋਂ ਆਈ ਐ, ਧੁਰ ਕੀ ਬਾਣੀ ਨਾ ਲਈਏਗੇ। ਪੜਨ ਸੁਣਨ ਵਾਲਿਆਂ ਦੀ ਸਗਲੀ ਚਿੰਤ ਮਟਾਈ, ਧੰਨ ਧੰਨ ਇਸ ਨੂੰ ਤਾਂ ਕਹੀਏ।
ਉਹ ਇਸ ਨੂੰ ਪੜਦਿਆਂ ਪੇਸ਼ ਨ ਚੱਲੇ ਪੰਜ ਗੜਾਪਾਂ ਦੀ, ਫਉ ਨਾ ਪਵੇ ਮਦਾਨੀ ਦਾ। ਚਾਰ ਪਦਾਰਥ ਦੂਰ ਕਰੇ ਤਿੰਨ ਤਾਪਨ ਤੁਰ ਕੀ ਬਾਣੀ ਦਾ।
ਉਹ ਬਾਣੀ ਗੁਰੂ ਗੁਰੂ ਹੈ ਵਿਚਾਰ ਗਏਗੇ, ਪੜਨ ਸੁਣਨ ਜੋ ਬਾਣੀ ਉਹ ਨਰ ਜਾਂਦੇ ਨਰਕ ਨਹੀਂ, ਸਿੱਧੇ ਸਵਰਗ ਸੁਧਾਰ ਗਏਗੇ।
ਉਹ ਪਸ਼ੂ ਪ੍ਰੇਤ ਮੁਗਧ ਜਨ ਤਰ ਗਏ ਪਾਪ ਰਤਾਪਾਂ ਨੂੰ, ਫਲ ਪਾਪਾਰ ਲੰਘਾਣੀ ਦਾ। ਚਾਰ ਪਦਾਰਥ ਬਖਸ਼ੇ ਦੂਰ ਕਰੇ ਤਿੰਨ ਤਾਪਾਂ ਨੂੰ, ਸਿਮਰਨ ਧੁਰ ਕੀ ਬਾਣੀ।
ਪਿਆਰਿਓ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸੁਖਮਨੀ ਸਾਹਿਬ ਦੇ ਵਿੱਚ ਸਤ ਆਪਾਂ ਗੁਰਬਾਣੀ ਪੜਾਂਗੇ ਫੇਰ ਹੀ ਇਹਨਾਂ ਗੱਲਾਂ ਦਾ ਪਤਾ ਲੱਗਦਾ ਗੁਰੂ ਪਿਆਰਿਓ ਕਿ ਰਿੱਧੀਆਂ ਸਿੱਧੀਆਂ ਤਾਂ ਸਿਮਰਨ ਕਰਦੇ ਐ, ਜਿਹੜੇ ਭਜਨ ਬੰਦਗੀ ਕਰਦੇ ਐ, ਸਦਾ ਸੂਰਮਾ ਕਿਹਾ ਜਾਂਦਾ ਹੈ। ਜੋ ਚੜ੍ਹੈ ਤਰੰਗ ਖਾਲਸਾ ਸੋ ਜੋ ਕਰੈ ਨਿਤ ਜੰਗ। ਦਸਵੇਂ ਪਾਤਸ਼ਾਹ ਜੀ ਦੀ ਬਾਣੀ ਪਿਆਰਿਓ।